ਵੀ ਸਾਰਿਆਂ ਨੇ ਉਹ ਟਾਈਮ ਫ੍ਰੀ ਵੀ ਰੱਖਣਾ। ਤੁਹਾਨੂੰ ਲੱਗਦਾ ਵੀ ਇਹ ਭਰਵਾਂ ਹੋ ਜਾਊਗਾ ਤੁਹਾਡਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ?
ਫੁੱਲ ਆਫ ਐਂਟਰਟੇਨਮੈਂਟ। ਉਹ ਟ- ਜਿਹੜੇ ਵੀ ਤਿੰਨ ਚਾਰ ਘੰਟੇ ਹੁੰਦੇ ਆ, ਸੋ ਇੱਕ ਵੀ ਮਿੰਟ ਇਹੋ ਜਿਹਾ ਨਹੀਂ ਹੁੰਦਾ ਵੀ ਜਿੱਥੇ ਅਗ- ਅਗਲੇ ਨੂੰ ਆ ਕੇ ਇਹ ਫੀਲ ਹੋਵੇ ਵੀ ਅਸੀਂ ਬੋਰ ਹੋ ਰਹੇ ਹਾਂ। ਇਹੋ ਜਿਹਾ ਕੁਛ ਨਹੀਂ, ਫੁੱਲ ਐਂਟਰਟੇਨਮੈਂਟ ਹੋਣੀ ਹੈ ਜੀ।
ਸਪੈਸ਼ਲੀ ਅਸੀਂ ਬੱਚਿਆਂ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ ਕਹਿੰਦੇ ਆ ਵੀ ਉਹ ਜ਼ਰੂਰ ਆਉਣ, ਕਿਉਂਕਿ ਉਹ ਅਸੀਂ ਨਹੀਂ ਚਾਹੁੰਦੇ ਉਹ ਫੀਲ ਕਰਨ ਵੀ ਸਾਡੇ ਮਦਰਸ ਇੰਡੀਆ ਹੈਗੇ ਨੇ ਜਾਂ ਜਿਹਨਾਂ ਜਿਹੜੇ ਮਦਰਸ ਇੱਥੇ ਵਰਕ ਪਰਮਿਟ ਵਗੈਰਾ ਤੇ ਆਏ, ਉਹਨਾਂ ਦੇ ਬੱਚੇ ਪਿੱਛੇ ਰਹਿ ਗਏ ਨੇ। ਅਸੀਂ ਸਭ ਨੂੰ ਓਪਨ ਹਾਰਟ ਸੱਦਾ ਦਿੰਦੇ ਆ, ਸਾਰੇ ਪਹੁੰਚੋ।
ਤੇ ਜਿਹੜੇ ਬੀਬੀਆਂ ਦੀ ਗੱਲ ਆ, ਬੀਬੀਆਂ ਆਣ ਕੇ ਬੋਲੀਆਂ ਸਟੇਜ ਤੇ ਪਾਉਂਦੀਆਂ। ਮੈਨੂੰ ਚੰਗਾ ਲੱਗਦਾ ਜਦੋਂ ਮਾਈਕ ਇੱਕ ਦੂਜੇ ਤੋਂ ਫੜਦੀਆਂ, ਨਹੀਂ ਮੈਂ ਪਾਉਣੀ ਬੋਲੀ, ਹੁਣ ਮੈਨੂੰ ਵਾਰੀ ਆ। ਸੋ ਬੀਬੀਆਂ ਵਾਸਤੇ ਮਾਹੌਲ ਇਸ ਤਰ੍ਹਾਂ ਦਾ ਹੁੰਦਾ। ਸੋ ਸਾਰੀਆਂ ਮੈਂ ਆਪਣੀਆਂ ਮਾਤਾਵਾਂ ਨੂੰ ਵੀ ਕਹੂੰਗੀ, ਸਾਰੇ ਹੀ ਸਾਡੇ ਕੋਲ ਪਹੁੰਚੋ। ਇਹ ਡਿਫਰੈਂਟ ਤਰ੍ਹਾਂ ਦਾ ਮਾਹੌਲ ਆ ਜੀ। ਕਿਸੇ ਤਰ੍ਹਾਂ ਦੀ ਵੀ ਕਿਸੇ ਨੇ ਪਰਫਾਰਮੈਂਸ ਕਰਨੀ ਹੋਵੇ ਤੇ ਸਾਨੂੰ ਪਹਿਲਾਂ ਦੱਸ ਸਕਦੇ, ਉਹਨਾਂ ਦਾ ਅਸੀਂ ਟਾਈਮ ਸਕੈਜੂਅਲ ਪਹਿਲਾਂ ਕੀਤਾ ਹੋਵੇਗਾ। ਜੇ ਨਹੀਂ ਇਹ ਕਰ ਸਕਦੇ ਤੇ ਜੇ ਤੁਸੀਂ ਉੱਥੇ ਆਣ ਕੇ ਤੁਹਾਡਾ ਮਨ ਮੰਨਦਾ ਵੀ ਮੈਂ ਤਾਂ ਕੋਈ ਗੀਤ ਗਾਉਣਾ ਜੀ, ਮੈਂ ਕੋਈ ਬੋਲੀ ਪਾਉਣੀ ਹੈ ਜੀ, ਸਾਨੂੰ ਆਣ ਕੇ ਸਟੇਜ ਤੇ ਮਿਲ ਸਕਦੇ ਸਾਡੀ ਟੀਮ ਨੂੰ।
ਟਿਕਟ ਸਾਡੀ ਪੰਜਾਹ ਡਾਲਰ ਹੈਗੀ ਹੈ ਤੇ ਜੇ ਤੁਸੀਂ ਪੂਰਾ ਟੇਬਲ ਆਪਾਂ ਲੈਂਦੇ ਹੈਗੇ ਆ ਤੇ ਉਹ ਹੈਗਾ ਆਪਣਾ ਡਿਸਕਾਊਂਟ ਤੇ ਹੈਗਾ।
ਸੋ ਚਾਰ ਮਈ ਨੂੰ ਮਦਰਸ ਡੇ ਦੇ ਮੌਕੇ ਦੇ ਉੱਤੇ ਮਾਵਾਂ ਠੰਡੀਆਂ ਛਾਵਾਂ ਦੀ ਟੀਮ ਨੇ ਤਿਆਰੀ ਖੂਬ ਖਿੱਚੀ ਹੋਈ ਹੈ। ਇਵੈਂਟ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ ਹੈ, ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕੌਣ-ਕੌਣ ਇਸ ਇਵੈਂਟ ਦਾ ਹਿੱਸਾ ਹੋਏਗਾ, ਜਾਣਦੇ ਹਾਂ ਮਾਵਾਂ ਠੰਡੀਆਂ ਛਾਵਾਂ ਦੀ ਟੀਮ ਤੋਂ। ਹਾਂਜੀ ਸੋਨੀਆ ਲਾਲੀ ਜੀ, ਕੀ ਕੀ ਤਿਆਰੀ ਕੀਤੀ ਗਈ ਹੈ ਤੁਹਾਡੀ ਟੀਮ ਵੱਲੋਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਸੋਨੀਆ ਲਾਲੀ ਵੱਲੋਂ। ਤਿਆਰੀ ਸਾਡੀ ਫੁੱਲ ਚੱਲ ਰਹੀ ਹੈ। ਮਈ ਚਾਰ ਨੂੰ ਆਪਣੇ ਦੋ ਹਜ਼ਾਰ ਪੱਚੀ 'ਚ ਗ੍ਰੈਂਡ ਤਾਜ ਬੈਂਕਟ ਹਾਲ 'ਚ ਅਸੀਂ ਮਾਵਾਂ ਠੰਡੀਆਂ ਛਾਵਾਂ ਦਾ ਮਦਰਸ ਡੇ ਦਾ ਸ਼ੋਅ ਕਰਦੇ ਹਾਂ, ਜਿਹਦੇ ਵਿੱਚ ਅ, ਛੋਟੇ ਬੱਚੇ, ਲੇਡੀਜ਼, ਭੈਣਾਂ, ਮਾਵਾਂ, ਬੀਬੀਆਂ ਸਾਰੇ ਇਕੱਠੇ ਹੋ ਕੇ ਆਉਣਗੇ ਤਾਂ ਆਪਾਂ ਪੂਰਾ ਆਪਣਾ ਇੰਜੋਏ ਕਰਾਂਗੇ।
ਜੀ ਪਵਨ ਜੀ, ਤੁਸੀਂ ਕੀ ਤਿਆਰੀ ਖਿੱਚੀ ਹੋਈ ਹੈ, ਇਹ ਦੱਸੋ ਵੀ। ਇੱਕ ਤਾਂ ਸਾਰਿਆਂ ਨੂੰ ਬਿਜ਼ੀ ਕਰ ਦਿੰਦੇ ਹੋ, ਸੂਟ ਸਾਟਸ ਜਿਹੜੇ ਸਵਾਣੇ ਹੁੰਦੇ, ਇੱਕ ਤਾਂ ਤੁਸੀਂ ਉਹ ਬਹੁਤ ਸਾਰਿਆਂ ਨੂੰ ਤੰਗ ਕਰ ਦਿੰਦੇ ਹੋ, ਹਨਾ? ਤੇ ਦੂਜੀ ਗੱਲ ਇਹ ਹੈ ਵੀ ਸਾਰਿਆਂ ਨੇ ਉਹ ਟਾਈਮ ਫ੍ਰੀ ਵੀ ਰੱਖਣਾ। ਤੁਹਾਨੂੰ ਲੱਗਦਾ ਵੀ ਇਹ ਭਰਵਾਂ ਹੋ ਜਾਊਗਾ ਤੁਹਾਡਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ?
ਹੰਡਰਡ ਪਰਸੈਂਟ ਜੀ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ। ਅ, ਸਾਡਾ ਪ੍ਰੋਗਰਾਮ ਹੈ ਜੀ ਜਿਹੜਾ ਸਾਨੂੰ ਫੀਡਬੈਕ ਬਹੁਤ ਅੱਛੀ ਮਿਲਦੀ ਹੈ ਹਰ ਇੱਕ ਫੀਮੇਲ ਤੋਂ ਜਦੋਂ ਉਹ ਆਪਣਾ ਅਟੈਂਡ ਕਰਕੇ ਜਾਂਦੇ ਆ, ਕਿਉਂਕਿ ਅਸੀਂ ਇਸ ਪ੍ਰੋਗਰਾਮ ਨੂੰ ਬੜਾ ਯੂਨੀਕ ਬਣਾਇਆ ਹੋਇਆ, ਇੱਕ ਟ੍ਰੈਡੀਸ਼ਨਲ ਲੁੱਕ ਤੇ ਟ੍ਰੈਡੀਸ਼ਨਲ ਇਨਵਾਇਰਨਮੈਂਟ ਦਿੰਨੇ ਆ ਉੱਥੇ। ਸੋ ਉੱਦਾਂ ਤਾਂ ਆਪਾਂ ਨੂੰ ਪਤਾ ਇੱਥੇ ਲਾਈਫ ਬਿਜ਼ੀ ਆ, ਸਕੈਜੂਲ ਸਾਰਿਆਂ ਦਾ, ਸੋ ਇੱਕ ਟਾਈਮ ਆਪਾਂ ਸਿਲੈਕਟ ਕੀਤਾ ਵੀ ਜਿੱਥੇ ਮਾਵਾਂ ਤੇ ਧੀਆਂ ਇਕੱਠੀਆਂ ਉਸ ਮੋਮੈਂਟਸ ਨੂੰ ਇੰਜੋਏ ਕਰ ਸਕਦੀਆਂ ਨੇ। ਤਿਆਰੀ ਸਾਡੀ ਗਿੱਧਾ, ਭੰਗੜਾ, ਪਰਫਾਰਮੈਂਸਸ ਤੇ ਮੇਰੇ ਖਿਆਲ 'ਚ ਜਲੇਬੀਆਂ ਦਾ ਲੰਗਰ ਤਾਂ ਸਾਡੇ ਹੁੰਦਾ ਹੀ ਆ, ਹਨਾ, ਉਹ ਵੀ ਗਰਮ ਗਰਮ ਦਾ, ਸੋ ਉਹ ਵੀ ਹੈਗਾ। ਸੋ ਫੁੱਲ ਆਫ ਐਂਟਰਟੇਨਮੈਂਟ। ਉਹ ਟ- ਜਿਹੜੇ ਵੀ ਤਿੰਨ ਚਾਰ ਘੰਟੇ ਹੁੰਦੇ ਆ, ਸੋ ਇੱਕ ਵੀ ਮਿੰਟ ਇਹੋ ਜਿਹਾ ਨਹੀਂ ਹੁੰਦਾ ਵੀ ਜਿੱਥੇ ਅਗ- ਅਗਲੇ ਨੂੰ ਆ ਕੇ ਇਹ ਫੀਲ ਹੋਵੇ ਵੀ ਅਸੀਂ ਬੋਰ ਹੋ ਰਹੇ ਹਾਂ। ਇਹੋ ਜਿਹਾ ਕੁਛ ਨਹੀਂ, ਫੁੱਲ ਐਂਟਰਟੇਨਮੈਂਟ ਹੋਣੀ ਹੈ ਜੀ।
ਜੀ ਬਿਲਕੁਲ। ਬਿਮਲ ਕਾਹਲੋਂ ਜੀ, ਹਰ ਸਾਲ ਕੁਛ ਨਾ ਕੁਛ ਲਿਆਂਦੇ ਰਹਿੰਦੇ ਹੋ, ਹੈ ਨਾ? ਜਿਵੇਂ ਮੈਂ ਜ਼ਿਕਰ ਕਰ ਰਹੀ ਸੀਗੀ ਪਵਨ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਵਕਤ ਪਾਉਂਦੇ ਹੋ ਸਾਰਿਆਂ ਨੂੰ, ਤੇ ਉਹ ਸਾਰਿਆਂ ਨੂੰ ਇਹ ਪਤਾ ਲੱਗਦਾ ਵੀ ਓਕੇ ਜੀ, ਹੁਣ ਜਿਵੇਂ ਇੱਥੇ ਗੁਲਾਬੀ ਮੌਸਮ ਸ਼ੁਰੂ ਹੋ ਜਾਂਦਾ ਹੈ, ਗਰਮੀ ਦਾ ਸੀਜ਼ਨ ਸ਼ੁਰੂ ਹੁੰਦਾ ਹੈ, ਇਵੈਂਟਾਂ ਦਾ ਵੀ ਇੰਤਜ਼ਾਰ ਰਹਿੰਦਾ ਹੈ। ਹੁਣ ਇਹ ਦੱਸੋ ਵੀ ਤੁਹਾਡੀ ਸ਼ੁਰੂਆਤ ਹੋਣ ਜਾ ਰਹੀ ਹੈ ਮਦਰਸ ਡੇ ਦੇ ਪ੍ਰੋਗਰਾਮ ਤੋਂ, ਇਸ ਪ੍ਰੋਗਰਾਮ ਦੇ ਵਿੱਚ ਖਾਸ ਕੀ ਕੁਛ ਹੈ, ਟਿਕਟ ਦੇ ਕੀ ਪ੍ਰਾਈਸ ਰੱਖੇ ਗਏ ਨੇ ਤੇ ਡੋਰ ਪ੍ਰਾਈਜ਼ਸ ਕਿੰਨੇ ਕੁ ਹੋਣਗੇ?
ਹਾਂਜੀ ਸ਼ੈਰੀ ਜੀ, ਡੋਰ ਪ੍ਰਾਈਜ਼ ਤੇ ਅਸੀਂ ਬਹੁਤ ਰੱਖੇ, ਉਹ ਸਰਪ੍ਰਾਈਜ਼ ਰਹੂਗਾ ਮੇਰੇ ਸਰੋਤਿਆਂ ਲਈ।
ਓਕੇ
ਸੋ ਭੈਣਾਂ ਹਮੇਸ਼ਾ ਉੱਥੇ ਆਣ ਕੇ ਉਹਨਾਂ ਨੂੰ ਸਰਪ੍ਰਾਈਜ਼ ਜ਼ਰੂਰ ਮਿਲਦਾ, ਮੇਰੀਆਂ ਬਜ਼ੁਰਗ ਮਾਵਾਂ ਨੂੰ ਵੀ ਮਿਲਦਾ, ਛੋਟੀਆਂ ਬੱਚੀਆਂ ਨੂੰ ਵੀ ਮਿਲਦਾ, ਜਿਹੜੇ ਕਿ ਫਸਟ ਟਾਈਮ ਸਾਡੇ ਸ਼ੋਅ ਤੇ ਆਉਂਦੀਆਂ।
ਜੀ,
ਸੋ ਸਾਰਾ ਕੁਝ ਅਸੀਂ ਲੈ ਕੇ ਆ ਰਹੇ ਹਾਂ। ਸੂਟਾਂ ਦੀ ਤੁਸੀਂ ਗੱਲ ਕੀਤੀ ਆ, ਸੂਟਾਂ ਵਾਸਤੇ ਸਾਡੇ ਕੋਲ ਵੈਂਡਰਸ ਬਹੁਤ ਆਉਂਦੇ ਆ, ਸੋ ਉੱਥੋਂ ਹੀ ਸੂਟ ਬਾਏ ਕਰਕੇ ਅਗਲੇ ਫੰਕਸ਼ਨ ਲਈ ਰੈਡੀ ਕਰ ਸਕਦੇ ਹੋ ਤੁਸੀਂ।
ਤੁਸੀਂ ਖਰਚਾ ਕਰਾ ਰਹੇ ਹੋ ਸਾਰਾ?
ਨਹੀਂ ਜੀ, ਖਰਚਾ ਨਹੀਂ ਜੀ, ਇਹ ਭੈਣਾਂ ਦਾ ਸ਼ੌਂਕ ਹੁੰਦਾ। ਸੋ ਮਾਵਾਂ ਨਾਲ ਆਈਆਂ ਹੁੰਦੀਆਂ, ਮਾਵਾਂ ਨੇ ਵੀ ਹੁੰਦਾ, ਧੀਆਂ ਨੇ ਮਾਂ ਨੂੰ ਗਿਫਟ ਦੇਣਾ ਹੁੰਦਾ।
ਬਿਲਕੁਲ
ਸੋ ਇਸ ਕਰਕੇ ਇੱਥੋਂ ਸਾਰੇ ਗਿਫਟ ਵੀ ਐਕਸਚੇਂਜ ਕੀਤੇ ਜਾ ਸਕਦੇ ਆ। ਸੋ ਵਨ ਹਾਂਜੀ, ਸੋ ਧੰਨਵਾਦ ਕਰਦੀ ਹਾਂ ਮੈਂ ਭੈਣਾਂ ਸਾਰੀਆਂ ਦਾ ਜਿਹੜੀਆਂ ਮੇਰੇ ਨਾਲ ਅੱਜ ਤੱਕ ਰਹੀਆਂ, ਤੇ ਆਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਨਾਲ ਇਸੇ ਤਰ੍ਹਾਂ ਜੁੜੀਆਂ ਰਹਿਣਗੀਆਂ।
One stop shop ਬਣਾ ਦਿੰਦੇ ਆ।
ਸੋ ਸਾਨੂੰ ਫੀਡਬੈਕਸ ਮਿਲਦੇ ਆ ਭੈਣਾਂ ਦੇ, ਤਾਂ ਹੀ ਅਸੀਂ ਸਾਨੂੰ ਉਤਸ਼ਾਹ ਮਿਲਦਾ ਵੀ ਹਾਂਜੀ ਅਸੀਂ ਅਗਲਾ ਵੀ ਪ੍ਰੋਗਰਾਮ ਕਰਾਈਏ। ਤੇ ਫੋਨ ਕਾਲ ਮੈਨੂੰ ਇਹਨਾਂ ਭੈਣਾਂ ਦੀਆਂ ਆਉਂਦੀਆਂ ਆ, ਇਹਨਾਂ ਦੀ ਮੰਗ ਤੇ ਮੈਂ ਅਗਲਾ ਪ੍ਰੋਗਰਾਮ ਨੂੰ ਉਲੀਕਦੀ ਹਾਂ ਜੀ।
ਜੀ ਬਿਲਕੁਲ।
ਹਾਂਜੀ
ਅੱਛਾ, ਇਹਦੇ ਵਿੱਚ, ਇਸ ਇਵੈਂਟ ਦੇ ਵਿੱਚ ਕੀ ਸਿਰਫ ਫੀਮੇਲਸ ਨਹੀਂ ਆਉਣਾ, ਜਨਰੇਸ਼ਨਸ ਹੋਰ ਹੋਣਗੀਆਂ, ਯੰਗਸਟਰ ਜਿਹੜੇ ਨੇ, ਇੰਟਰਨੈਸ਼ਨਲ ਸਟੂਡੈਂਟ ਜਾਂ ਹੋਰ, ਉਹ ਸੋਚ ਸਕਦੇ ਵੀ ਅਸੀਂ ਵੀ ਜਾਈਏ, ਮਜ਼ਾ ਆਏਗਾ?
ਹਾਂਜੀ ਹਾਂਜੀ ਨਹੀਂ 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 ਇਹ ਤਾਂ ਪ੍ਰੋਗਰਾਮ ਸਾਰੇ ਆਪਣੇ ਲਈ ਲੇਡੀਜ਼ ਦਾ ਹੈਗਾ। ਸਪੈਸ਼ਲੀ ਅਸੀਂ ਬੱਚਿਆਂ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ ਕਹਿੰਦੇ ਆ ਵੀ ਉਹ ਜ਼ਰੂਰ ਆਉਣ, ਕਿਉਂਕਿ ਉਹ ਅਸੀਂ ਨਹੀਂ ਚਾਹੁੰਦੇ ਉਹ ਫੀਲ ਕਰਨ ਵੀ ਸਾਡੇ ਮਦਰਸ ਇੰਡੀਆ ਹੈਗੇ ਨੇ ਜਾਂ ਜਿਹਨਾਂ ਜਿਹੜੇ ਮਦਰਸ ਇੱਥੇ ਵਰਕ ਪਰਮਿਟ ਵਗੈਰਾ ਤੇ ਆਏ, ਉਹਨਾਂ ਦੇ ਬੱਚੇ ਪਿੱਛੇ ਰਹਿ ਗਏ ਨੇ। ਅਸੀਂ ਸਭ ਨੂੰ ਓਪਨ ਹਾਰਟ ਸੱਦਾ ਦਿੰਦੇ ਆ, ਸਾਰੇ ਪਹੁੰਚੋ ਵੀ ਆ ਕੇ ਆਪਣਾ ਐਂਟਰਟੇਨਮੈਂਟ ਸਾਰੇ ਕਰੋ।
ਜੀ।
ਯਾ।
ਅੱਛਾ, ਅ, ਕਹਿੰਦੇ ਨੇ ਜਿੱਥੇ ਬਹੁਤ ਸਾਰੀਆਂ ਬੀਬੀਆਂ ਇਕੱਠੀਆਂ ਹੁੰਦੀਆਂ ਉੱਥੇ ਨਾ ਲੜਾਈ ਝਗੜੇ ਵੀ ਹੁੰਦੇ ਤੇ ਚੁਗਲੀ ਵੀ ਚੱਲਦੀ ਹੈ, ਸੱਚ ਬੋਲਿਓ ਪਵਨ, ਹੁੰਦਾ ਇੱਦਾਂ?
ਨਹੀਂ, ਸਾਡੇ ਪ੍ਰੋਗਰਾਮ 'ਚ ਨਹੀਂ ਹੁੰਦਾ। ਅਸੀਂ ਵੈਲ ਆਰਗੇਨਾਈਜ਼ਡ ਹਾਂ, ਕੋਈ ਇਦਾਂ ਨਹੀਂ ਹੈ ਵੀ first time first come first serve ਵਾਲੀ ਗੱਲ ਨਹੀਂ ਹੈਗੀ। ਸੋ ਅਸੀਂ ਪਹਿਲਾਂ ਹੀ ਸਾਰਾ ਕੁਛ ਐਨ ਉਹਨਾਂ ਲਈ ਵਾਸਤੇ ਸਿਲੈਕਟ ਕੀਤੇ ਹੁੰਦੇ ਕਿਹੜੇ ਟੇਬਲ ਤੇ ਕਿਹਨੇ ਆ ਕੇ ਬੈਠਣਾ ਆ।
ਬੀਬੀਆਂ ਨੂੰ ਬਿਜ਼ੀ ਰੱਖ।
ਸੋ ਇਦਾਂ ਦਾ ਇਸ਼ੂ ਆਉਂਦਾ ਨਹੀਂ ਹੈਗਾ। ਵੈਸੇ ਇਸ ਵਾਰੀ ਦਾ ਪਤਾ ਨਹੀਂ।
ਅੱਛਾ, ਉਹ ਚੁਗਲੀ ਵਰਡ ਚਲੋ ਆਪਾਂ ਮਜ਼ਾਕੀਆ ਅੰਦਾਜ਼ ਦੇ ਵਿੱਚ ਇਹਨੂੰ ਜ਼ਰੂਰ ਲਿਆ, ਬਟ ਹੁੰਦਾ ਕਿ ਦਿਲ ਦੇ ਵਲਵਲੇ ਸਾਂਝੇ ਕਰਨੇ ਹੈ ਨਾ, ਉਹ ਪਲੇਟਫਾਰਮ ਦੇਣਾ। ਸੋ ਮਦਰਸ ਡੇ ਦੇ ਮੌਕੇ ਦੇ ਉੱਤੇ ਬਹੁਤ ਸਾਰੇ ਬਜ਼ੁਰਗ ਜਿਹੜੇ ਵਿਚਾਰੇ ਘਰੇ ਬੈਠੇ ਰਹਿੰਦੇ, ਉਹਨਾਂ ਨੂੰ ਮੌਕਾ ਮਿਲ ਜਾਂਦਾ, ਚਲੋ ਨੱਚੀਏ ਟੱਪੀਏ, ਜਾਂ ਜੇ ਅਸੀਂ ਨਹੀਂ ਵੀ ਨੱਚ ਟੱਪ ਸਕਦੇ ਅਸੀਂ ਦੂਜਿਆਂ ਨੂੰ ਦੇਖ ਕੇ ਐਂਟਰਟੇਨ ਹੋਈਏ, ਹੈ ਨਾ। ਤੇ ਇਹ ਦੱਸੋ ਵੀ ਬਿਮਲ ਕਾਹਲੋਂ ਜੀ, ਅ, ਤੁਹਾਡੇ ਉੱਥੇ ਇੱਦਾਂ ਦਾ ਹੀ ਮਾਹੌਲ ਹੁੰਦਾ, ਤੇ ਨਾਲੇ ਜਦੋਂ ਆਪਸੀ ਟੀਮ ਦੇ ਵਿੱਚ ਜਦੋਂ ਗੱਲਬਾਤ ਹੁੰਦੀ ਹੈ ਤਾਂ ਕੀ ਲੜਾਈ ਹੁੰਦੀ ਹੈ ਤੁਹਾਡੀ?
ਸਾਡੀ ਟੀਮ ਦੀ ਲੜਾਈ ਨਹੀਂ ਜੀ ਹੁੰਦੀ, ਇਸ ਗੱਲੋਂ ਤਾਂ ਮੈਂ ਕਹਿ ਸਕਦੀ ਹਾਂ। ਅਸੀਂ ਬਹੁਤ ਰਲ ਕੇ ਭੈਣਾਂ ਦਾ ਸਾਥ ਸਾਡਾ ਇੱਕ ਦੂਜੇ ਦੇ ਨਾਲ। ਤੇ ਜਿਹੜੇ ਬੀਬੀਆਂ ਦੀ ਗੱਲ ਆ, ਬੀਬੀਆਂ ਆਣ ਕੇ ਬੋਲੀਆਂ ਸਟੇਜ ਤੇ ਪਾਉਂਦੀਆਂ, ਮੈਨੂੰ ਚੰਗਾ ਲੱਗਦਾ ਜਦੋਂ ਮਾਈਕ ਇੱਕ ਦੂਜੇ ਤੋਂ ਫੜਦੀਆਂ। ਨਹੀਂ ਮੈਂ ਪਾਉਣੀ ਬੋਲੀ, ਹੁਣ ਮੈਨੂੰ ਵਾਰੀ ਆ। ਸੋ ਬੀਬੀਆਂ ਵਾਸਤੇ ਮਾਹੌਲ ਇਸ ਤਰ੍ਹਾਂ ਦਾ ਹੁੰਦਾ। ਸੋ ਸਾਰੀਆਂ ਮੈਂ ਆਪਣੀਆਂ ਮਾਤਾਵਾਂ ਨੂੰ ਵੀ ਕਹੂੰਗੀ, ਸਾਰੇ ਹੀ ਸਾਡੇ ਕੋਲ ਪਹੁੰਚੋ, ਇਹ ਡਿਫਰੈਂਟ ਤਰ੍ਹਾਂ ਦਾ ਮਾਹੌਲ ਆ ਜੀ।
ਹਾਂਜੀ।
ਓਕੇ, ਅਖੀਰ ਦੇ ਵਿੱਚ ਤੁਸੀਂ ਜਿਹੜੇ ਜਿਹਨੇ ਤੁਹਾਡੇ ਨਾਲ ਸੰਪਰਕ ਕਰਨਾ, ਠੀਕ ਹੈ, ਉਹ ਤਾਂ ਆਪਾਂ ਸਾਰੇ ਤੁਹਾਡੇ ਤੋਂ ਪੁੱਛਾਂਗੇ, ਤੁਹਾਡੇ ਨਾਲ ਸਾਰੇ ਕੰਟੈਕਟ ਕਿੱਥੇ ਕਰ ਸਕਣ, ਟਿਕਟਾਂ ਲੈਣੀਆਂ ਕਿਸੇ ਨੇ ਜਾਂ ਹੈ ਨਾ ਅ, ਕੀ ਪ੍ਰੋਪਰ ਉੱਥੇ ਵੈਨਿਊ ਹੋਏਗਾ। ਉਸ ਤੋਂ ਪਹਿਲਾਂ ਇਹ ਵੀ ਜਿਨ੍ਹਾਂ ਨੇ ਅ, ਕੋਈ ਗੀਤ ਵੀ ਤਿਆਰ ਕੀਤੇ ਹੋਣਗੇ, ਬਹੁਤ ਸਾਰੀਆਂ ਮਦਰਸ ਨੇ, ਬਹੁਤ ਸਾਰੀਆਂ ਹੋਰ ਜਿਹੜੀਆਂ ਅ, ਕੋਈ ਛੋਟੀ ਏਜ ਦੇ ਵੀ ਬੱਚਿਆਂ ਨੇ ਆਉਣਾ, ਉਹਨਾਂ ਨੇ ਵੀ ਕੋਈ ਗੀਤ ਵਗੈਰਾ ਤਿਆਰ ਕੀਤੇ ਹੁੰਦੇ, ਬੋਲੀਆਂ ਵੀ, ਕਿ ਉਹਨਾਂ ਵਾਸਤੇ ਓਪਨ ਪਲੇਟਫਾਰਮ ਹੈ, ਉਹ ਕੋਈ ਵੀ ਗੀਤ ਗਾਣਾ ਚਾਹੁੰਦੇ ਨੇ ਜਾਂ ਬੋਲੀ ਹੈ, ਉਹ ਉੱਠ ਕੇ ਉਹ ਬੋਲ ਸਕਦੇ ਨੇ, ਪਾ ਸਕਦੇ ਨੇ?
ਜ਼ਰੂਰ ਪਾ ਸਕਦੇ ਜੀ, ਅਸੀਂ ਮੌਕਾ ਦਿੰਨੇ ਸਾਰਿਆਂ ਨੂੰ। ਤੁਸੀਂ ਫੁੱਲ ਤਿਆਰੀ ਨਾਲ ਆਇਓ ਤੇ ਸਾਡੇ ਕੋਲ ਆਪਣਾ ਨਾਮ ਲਿਖਾ ਸਕਦੇ ਆ। ਤੁਸੀਂ ਪਹਿਲਾਂ ਫੋਨ ਕਰਕੇ ਸਾਨੂੰ ਦੱਸ ਸਕਦੇ ਆ। ਕਿਸੇ ਤਰ੍ਹਾਂ ਦੀ ਵੀ ਕਿਸੇ ਨੇ ਪਰਫਾਰਮੈਂਸ ਕਰਨੀ ਹੋਵੇ ਤੇ ਸਾਨੂੰ ਪਹਿਲਾਂ ਦੱਸ ਸਕਦੇ ਆ, ਉਹਨਾਂ ਦਾ ਅਸੀਂ ਟਾਈਮ ਸਕੈਜੂਅਲ ਪਹਿਲਾਂ ਕੀਤਾ ਹੋਵੇਗਾ। ਜੇ ਨਹੀਂ ਇਹ ਕਰ ਸਕਦੇ ਤੇ ਜੇ ਤੁਸੀਂ ਉੱਥੇ ਆਣ ਕੇ ਤੁਹਾਡਾ ਮਨ ਮੰਨਦਾ ਵੀ ਮੈਂ ਤਾਂ ਕੋਈ ਗੀਤ ਗਾਉਣਾ ਜੀ, ਮੈਂ ਕੋਈ ਬੋਲੀ ਪਾਉਣੀ ਹੈ ਜੀ, ਸਾਨੂੰ ਆਣ ਕੇ ਸਟੇਜ ਤੇ ਮਿਲ ਸਕਦੇ ਸਾਡੀ ਟੀਮ ਨੂੰ।
ਜੀ, ਠੀਕ ਹੈ। ਹਾਂਜੀ, ਹੁਣ ਇਹ ਦੱਸੋ ਵੀ ਤੁਸੀਂ ਸਾਰੇ ਜਦੋਂ ਸਾਰਿਆਂ ਨੂੰ ਇਨਵੀਟੇਸ਼ਨ ਦੇ ਰਹੇ ਹੋ, ਹੈ ਨਾ, ਸੱਦਾ ਦੇ ਰਹੇ ਹੋ, ਤਾਂ ਤੁਸੀਂ ਉਹਨਾਂ ਨੂੰ ਕਿਹੜੀ ਬੋਲੀ ਪਾ ਕੇ ਸੱਦਾ ਦੇਣਾ ਚਾਹੁੰਦੇ ਹੋ?
ਵਗਦੀ ਸੀ ਰਾਵੀ ਵਿੱਚ ਫੁੱਲ ਨੀ ਗੁਲਾਬ ਦਾ, ਵਗਦੀ ਸੀ ਰਾਵੀ ਵਿੱਚ ਫੁੱਲ ਨੀ ਗੁਲਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਵੈਰੀ ਗੁੱਡ ਜੀ, ਇਹਨਾਂ ਦੀ ਤਿਆਰੀ ਪੂਰੀ ਹੈ, ਤੁਸੀਂ ਆਪਣੀ ਤਿਆਰੀ ਕਰ ਲਓ। ਹੁਣ ਅਖੀਰ ਦੇ ਵਿੱਚ ਦੱਸੋ ਬਿਮਲ ਕਾਹਲੋਂ ਜੀ, ਜਿਨ੍ਹਾਂ ਨੇ ਕੰਟੈਕਟ ਕਰਨਾ, ਜਿਨ੍ਹਾਂ ਨੇ ਕੋਈ ਸਵਾਲ ਜਵਾਬ ਹੋਣਗੇ, ਟਿਕਟਾਂ ਕਿੰਨੀਆਂ, ਕੌਣ, ਬੱਚੇ ਦੀ ਕਿੰਨੀ ਟਿਕਟ ਹੈ, ਸੋ ਸਾਰਾ ਕੁਝ ਕਿੱਥੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ?
ਹਾਂਜੀ, ਜਿਸ ਕਿਸੇ ਨੇ ਟਿਕਟ ਲੈਣੀ ਹੈਗੀ ਹੈ, ਤੁਸੀਂ ਸੋਨੀਆ ਲਾਲੀ ਛੇ ਜ਼ੀਰੋ ਚਾਰ, ਦੋ ਦੋ ਜ਼ੀਰੋ, ਛੇ ਛੇ ਪੰਜ ਸੱਤ ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਟਿਕਟ ਸਾਡੀ ਪੰਜਾਹ ਡਾਲਰ ਹੈਗੀ ਹੈ ਤੇ ਜੇ ਤੁਸੀਂ ਪੂਰਾ ਟੇਬਲ ਆਪਾਂ ਲੈਂਦੇ ਹੈਗੇ ਆ ਤੇ ਉਹ ਹੈਗਾ ਆਪਣਾ ਡਿਸਕਾਊਂਟ ਤੇ ਹੈਗਾ ਹੈ।
ਡਿਸਕਾਊਂਟ ਤੇ। ਓਕੇ,
ਤੇ ਸ- ਮੈਂ ਤਾਂ ਇਹੀ ਕਹੂੰਗੀ ਵੀ ਟੇਬਲ ਹੀ ਚੁੱਕੋ ਚੇਅਰਸ ਨਾਲੋਂ ਤਾਂ ਡਿਸਕਾਊਂਟ ਲਓ ਵੱਧ ਤੋਂ ਵੱਧ, ਠੀਕ ਹੈ।
ਬਿਲਕੁਲ, ਇੱਕ ਟੇਬਲ ਤੇ ਕਿੰਨੇ ਜਣੇ ਬੈਠ ਸਕਦੇ ਆ?
ਇੱਕ ਟੇਬਲ ਤੇ ਸਾਡੇ ਅੱਠ ਸੀ ਚੇਅਰਸ ਹੈਗੀਆਂ ਨੇ।
ਅੱਠ, ਓਕੇ, ਅੱਠ ਸੀਟਰ
ਹਾਂਜੀ, ਟੇਬਲ ਤੁਹਾਨੂੰ ਡਿਸਕਾਊਂਟਡ ਪ੍ਰਾਈਸ ਤੇ ਮਿਲਦਾ ਹੈਗਾ, ਤਾਂ ਉੱਦਾਂ ਟਿਕਟ ਦੀ ਪ੍ਰਾਈਸ ਹੈਗੀ ਹੈ ਪੰਜਾਹ ਡਾਲਰ ਈਚ।
ਜੀ। ਹਾਂਜੀ ਪਵਨ, ਇਨਵੀਟੇਸ਼ਨ।
ਹਾਂਜੀ, ਅਮ, ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ ਛੇ ਜ਼ੀਰੋ ਚਾਰ, ਅੱਠ ਜ਼ੀਰੋ ਅੱਠ, ਜ਼ੀਰੋ ਇੱਕ ਪੰਜ ਦੋ। ਪੰਜਾਹ ਡਾਲਰ ਟਿਕਟ ਆ, ਅੰਡਰ ਪੰਜ ਜਿਹੜੇ ਬੱਚੇ ਨੇ ਉਹ ਫ੍ਰੀ ਹੈਗੇ ਆ, ਸੋ ਪਲੀਜ਼ ਆਓ ਹੁੰਮ ਹੁਮਾ ਕੇ।
ਓਕੇ, ਹਾਂਜੀ
ਹਾਂਜੀ ਜੀ, ਮੈਂ ਸਾਰਿਆਂ ਨੂੰ ਸੱਦਾ ਦਿੰਨੀ ਆ, ਮੇਰੇ ਨਾਲ ਵੀ ਗੱਲਬਾਤ ਕਰ ਸਕਦੇ ਛੇ ਜ਼ੀਰੋ ਚਾਰ, ਸੱਤ ਦੋ ਚਾਰ, ਤਿੰਨ ਛੇ ਇੱਕ ਸੱਤ। ਕਿਸੇ ਵੈਂਡਰ ਨੇ ਕੋਈ ਨਵਾਂ ਘਰੋਂ ਕੰਮ ਸ਼ੁਰੂ ਕੀਤਾ, ਮੈਂ ਸਭ ਨੂੰ ਸੱਦਾ ਦਿੰਨੀ ਆ, ਗੁੱਡ ਪਲੇਟਫਾਰਮ ਆ, ਇੱਥੇ ਆਓ। ਐਟਲੀਸਟ ਮੇਰੇ ਕੋਲ ਜਿੰਨੀਆਂ ਲੇਡੀਜ਼ ਹੋਣਗੀਆਂ, ਉਹ ਤੁਹਾਡੇ ਵਿਜ਼ਿਟਿੰਗ ਕਾਰਡ ਤਾਂ ਲੈ ਕੇ ਜਾ ਹੀ ਸਕਦੀਆਂ ਨਾ। ਸੋ ਇਸ ਕਰਕੇ ਜ਼ਰੂਰ ਪਹੁੰਚੋ ਤੇ ਵੈਂਡਰਸ ਭੈਣਾਂ ਵੀ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਜੀ।
ਬਿਲਕੁਲ
ਬੱਚੇ ਪੰਜ ਸਾਲ ਤੋਂ ਅੰਡਰ ਫ੍ਰੀ ਆ ਜੀ ਸਾਡੇ।
ਜੀ, thank you so much ਜੀ ਨਾਲ ਜੁੜਨ ਲਈ।
Thank you ਜੀ।
ਠੀਕ।
ਸੋ ਮਾਵਾਂ ਠੰਡੀਆਂ ਛਾਵਾਂ ਦੀ ਟੀਮ ਨੇ ਤਾਂ ਤਿਆਰੀ ਪੂਰੀ ਕਰ ਲਈ ਹੋਈ ਹੈ। ਹੁਣ ਕਰੋ ਤੁਸੀਂ ਆਪਣੀ ਤਿਆਰੀ। ਚਾਰ ਮਈ ਨੂੰ ਐਤਵਾਰ ਨੂੰ ਗ੍ਰੈਂਡ ਤਾਜ ਦੇ ਵਿੱਚ ਇਵੈਂਟ ਹੋਣ ਜਾ ਰਿਹਾ ਹੈ। ਸੋ ਗ੍ਰੈਂਡ ਤਾਜ ਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਤੇ ਉੱਥੇ ਹੋਏਗਾ ਤੁਹਾਡੇ ਲਈ ਖੂਬ ਸਾਰਾ ਐਂਟਰਟੇਨਮੈਂਟ। ਮਾਵਾਂ ਤੇ ਧੀਆਂ ਸਾਰੇ ਉੱਥੇ ਪਹੁੰਚ ਸਕਦੇ ਨੇ। ਬਹੁਤ ਸਾਰੇ ਰਿਸ਼ਤੇ ਹੋਣਗੇ, ਦਿਲ ਦੇ ਵਲਵਲੇ ਤੁਸੀਂ ਉੱਥੇ ਇੱਕ ਦੂਜੇ ਨਾਲ ਸਾਂਝੇ ਕਰ ਸਕਦੇ ਹੋ ਤੇ ਖੂਬ ਸਾਰਾ ਜਿਹੜਾ ਗਿੱਧਾ, ਭੰਗੜਾ, ਗੀਤ, ਬੋਲੀ ਜੋ ਤੁਸੀਂ ਪਾਣਾ ਚਾਹੁੰਦੇ ਹੋ, ਉਹ ਓਪਨ ਪਲੇਟਫਾਰਮ ਹੈ ਤੁਹਾਡੇ ਵਾਸਤੇ। ਸੋ ਨਾਲ ਦੀ ਨਾਲ ਖਾਣੇ ਦਾ ਵੀ ਚੰਗਾ ਖਾਸਾ ਇੰਤਜ਼ਾਮ ਕੀਤਾ ਗਿਆ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ।